ਦੋਸਤੋ, ਘਰ ਦੀ ਛੱਤ ਅਧੂਰੀ ਛੱਡ ਕੇ ਛੱਤ ਪਾਉਣ ਦੇ ਲਈ ਸੀਜ਼ਨ ਲਾਉਣ ਗਿਆ ਸੀ ਬੰਦਾ ਤੇ ਉੱਥੇ ਗਏ ਨਾਲ ਹਾਦਸਾ ਵਾਪਰ ਗਿਆ ਤੇ ਜਿਨ੍ਹਾਂ ਦੀ ਮਸ਼ੀਨ ਤੇ ਕੰਮ ਕਰਦਾ ਸੀ ਉਸ ਬੰਦੇ ਨੇ ਵੀ ਹੱਥ ਖੜੇ ਕਰਤੇ। ਇਸ ਟਾਈਮ ਬੰਦਾ ਜ਼ਿੰਦਗੀ ਮੌਤ ਦੀ ਜੰਗ ਲੜ ਰਿਹਾ ਹੈ ਤੇ ਬਜ਼ੁਰਗ ਮਾਂ-ਬਾਪ ਨੇ, ਗੱਲਬਾਤ ਕਰਾਂਗੇ। ਸਹਾਇਤਾ ਦੀ ਬਹੁਤ ਲੋੜ ਆ ਦੋਸਤੋ। ਵੀਡੀਓ ਨੂੰ ਸਭ ਤੋਂ ਪਹਿਲਾਂ ਰਿਕੁਐਸਟ ਕਰੂੰਗਾ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੋਸਤੋ, ਜੇਕਰ ਇਸ ਪਰਿਵਾਰ ਦੀ ਅ, ਕੋਈ ਅ, ਤੁਸੀਂ ਵਿੱਤੀ ਸਹਾਇਤਾ ਨਹੀਂ ਕਰ ਸਕਦੇ ਪੈਸੇ ਨਾਲ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦਾਨੀ ਸੱਜਣ ਕੋਲ ਵੀਡੀਓ ਪਹੁੰਚੇ ਤੇ ਇਹਨਾਂ ਜਿਹੜਾ ਮਾਤਾ ਪਿਤਾ ਦੀ ਜਿਹੜੀ ਸਹਾਇਤਾ ਹੋ ਸਕੇ, ਤਾਂ ਕਿ ਆਪਣੇ ਬੱਚੇ ਦਾ, ਆਪਣੇ ਪੁੱਤ ਦਾ ਇਲਾਜ ਕਰਵਾ ਸਕਣ। ਅ, ਸਤਿ ਸ਼੍ਰੀ ਅਕਾਲ ਆਂਟੀ ਜੀ। ਕਿਹੜਾ ਪਿੰਡ ਹੈ ਜੀ?
ਮੰਗਾਣੀਆਂ।
ਮੰਗਾਣੀਆਂ ਆ ਨੂੰ ਲਵੇ ਰੱਖੋ ਜੀ। ਦੋਸਤੋ, ਆਪਾਂ ਮੰਗਾਣੀਆਂ ਪਿੰਡ ਦੇ ਵਿੱਚ ਖੜੇ ਆ। ਪੰਜਾਬ ਦਾ ਪਿੰਡ ਹੈ ਜੀ, ਨਾਲ ਬੋਹਾ ਪੈਂਦਾ ਹੈ। ਤਾਂ ਜ਼ਿਲ੍ਹਾ ਕਿਹੜਾ ਲੱਗਦਾ ਜੀ? ਸ- ਮਾਨਸਾ। ਮਾਨਸਾ ਜ਼ਿਲ੍ਹੇ ਦਾ ਪਿੰਡ ਹੈ। ਅੱਛਾ, ਕੀ ਕਹਾਣੀ ਵਾ- ਅ, ਵਾਪਰੀ ਸੀ ਉਸ ਦਿਨ ਜੀ, ਜਿਸ ਦਿਨ ਉਹ ਮਤਲਬ ਘਰੋਂ ਗਿਆ, ਕੀ ਕੀ ਗੱਲਬਾਤ ਹੋਈ ਸੀ?
ਕੋਈ ਗੱਲਬਾਤ ਨਹੀਂ ਜੀ, ਉਹ ਬੋਰਾਂ ਤੇ ਗਏ, ਕਹਿੰਦਾ ਬੀਬੀ ਮੈਂ ਵੀ ਛੱਤ ਦੇ ਪੈਸੇ ਤਾਂ ਬਾਅਦ ਚ ਪੈਣਗੇ ਆਪਣੇ, ਵੀ ਪਹਿਲਾਂ ਮੈਂ ਪੈਸੇ ਵੀ ਇੱਕ ਬੋਰ ਦਾ ਸੀਜ਼ਨ ਲਾ ਕੇ ਮੈਂ ਘਰ ਨੂੰ ਆ ਜਾਊਂਗਾ।
ਹਾਂਜੀ। ਹਾਂਜੀ।
ਜਦੋਂ ਉਹਨਾਂ ਨੇ ਪੈਸੇ ਪਾਤੇ ਵੀ ਮੈਂ ਘਰੇ ਆ ਕੇ ਆਪਾਂ ਛੱਤ ਪਾ ਲਾਂਗੇ।
ਛੱਤ ਪਾ ਲਾਂਗੇ, ਠੀਕ ਹੈ ਜੀ।
ਲਾਂਗੇ, ਇੰਨੀ ਗੱਲ।
ਤੇ ਉੱਥੇ ਕੀ ਅ, ਜਿਹੜਾ ਹਾਦਸਾ ਵਾਪਰਿਆ?
ਹਾਂ, ਉੱਥੇ ਜੀ ਉਹ ਬੋਕੀ ਟੁੱਟ ਗਈ, ਬੋਕੀ ਟੁੱਟਣ ਸਾਰ ਉਹਦੇ ਮੂੰਹ ਤੇ ਵੱਜੀ।
ਅੱਛਾ ਜੀ।
ਹਾਂ, ਬਸ ਉਹ ਜਦੋਂ ਬੋਕੀ ਵੱਜੀ ਉਹ ਡਿੱਗ ਗਿਆ।
ਅੱਛਾ ਜੀ, ਹੁਣ ਡਾਕਟਰ ਕੀ ਕਹਿੰਦੇ ਨੇ, ਕਿੱਥੇ ਇਲਾਜ ਇੱਥੇ ਇਲਾਜ ਚੱਲ ਕਿੱਥੇ ਰਿਹਾ ਹੈ?
ਹੁਣ ਇਹਦਾ ਅੱਛਾ ਫਤਿਹਾਬਾਦ।
ਫਤਿਹਾਬਾਦ ਇਲਾਜ ਚੱਲ ਰਿਹਾ ਹੈ।
ਹਾਂ, ਫਤਿਹਾਬਾਦ।
ਕੀ ਕਹਿੰਦੇ ਨੇ ਡਾਕਟਰ?
ਡਾਕਟਰ ਕੋਈ ਨਹੀਂ ਸਾਨੂੰ ਰਾਹ ਨਹੀਂ ਪਾ ਰਹੇ।
ਅੱਛਾ ਜੀ, ਕਿੰਨਾ ਕੁ ਪੈਸਾ ਲੱਗਦਾ ਅ, ਇਲਾਜ ਤੇ?
ਪੈਸਾ ਲੱਗੀ ਜਾਂਦਾ ਜੀ, ਕਿਤੇ ਚਾਲੀ ਹਜ਼ਾਰ ਲੈ ਲਿਆ, ਕਿਤੇ ਪੰਜਾਹ ਲੈ ਲਿਆ, ਉਹਨਾਂ ਨੂੰ ਹੁਣ ਆਈਂ ਲਈ ਜਾਂਦੇ ਸਾਥੋਂ ਤਾਂ।
ਅੱਛਾ ਜੀ।
ਹਾਂ, ਕੋਈ ਰਾਹ ਨਹੀਂ ਸਾਨੂੰ ਪਾ ਰਹੇ।
ਠੀਕ ਹੈ ਜੀ। ਕੋਈ ਹੈਗਾ ਤੁਹਾਡੇ ਹੈਲਪ ਕਰਨ ਨਹੀਂ, ਸਹਾਇਤਾ ਕਰਨ ਵਾਲਾ ਕੋਈ, ਪੈਸੇ ਲਾਉਣ ਵਾਲਾ ਕੋਈ ਹੈਗਾ?
ਉੱਥੇ ਹੈਗਾ। ਕੋਈ ਨਹੀਂ।
ਜਿਨ੍ਹਾਂ ਦੀ ਕੰਮ ਤੇ ਗਿਆ ਸੀ ਉਹ ਕੀ ਕਹਿੰਦੇ?
ਉਹ ਵੀ ਮੁੱਕਰ ਗਏ।
ਕੀ ਕਹਿੰਦੇ?
ਉਹ ਕਹਿੰਦਾ ਸਾਡੇ ਕੋਲ ਤਾਂ ਕੁਛ ਨਹੀਂ ਹੈਗਾ।
ਸਾਡੇ ਕੋਲ ਕੁਝ ਨਹੀਂ ਹੈਗਾ। ਤਾਂ ਦੋਸਤੋ, ਦਿੱਤੇ ਗਏ ਨੰਬਰਾਂ ਦੇ ਉੱਤੇ, ਸਕੈਨਰਾਂ ਦੇ ਉੱਤੇ ਅ, ਆਪਣੀ ਜਿਹੜੀ ਅ, ਦਸਵੰਧ ਕੱਢ ਕੇ ਮਾਤਾ ਦੀ ਜ਼ਰੂਰ ਹੈਲਪ ਕਰੋ। ਜਿੰਨੀ ਵੀ ਹੋ ਸਕਦੇ ਆ ਓਨੀ ਹੈਲਪ ਕਰਕੇ ਇਸ ਪਰਿਵਾਰ ਦੀ ਅ, ਤੇ ਉਸ ਬੱਚੇ ਨੂੰ ਉਹਨਾਂ ਨੂੰ ਬਚਾਓ, ਕਿਉਂਕਿ ਦੋਸਤੋ ਅ, ਜਦੋਂ ਕੋਈ ਅ, ਕਹਿੰਦੇ ਵੀ ਜਦੋਂ ਕਿਸੇ ਦੇ ਭੀੜ ਪੈਂਦੀ ਹੈ ਤਾਂ ਹਨਾ ਤੂੰ ਮੈਂ ਆਪਾਂ ਭੈਣ ਭਾਈ ਇੱਕ ਦੂਜੇ ਦੇ ਕੰਮ ਆਉਣੇ ਹੁੰਦੇ ਆ। ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਅਧੂਰੀ ਛੱਤ ਛੱਡ ਕੇ, ਸਾਰਾ ਅਧੂਰਾ ਕੰਮ ਛੱਡ ਕੇ ਸੀਜ਼ਨ ਲਾਉਣ ਗਿਆ ਸੀ, ਕੰਮ ਕਰਨ ਗਿਆ ਸੀ ਬੰਦਾ, ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਸੋ ਵੀਰਾਂ ਨੂੰ ਬੇਨਤੀ ਹੈ ਵੀ ਜਿਹੜੇ ਵਿੱਤੀ ਸਹਾਇਤਾ ਨਹੀਂ ਕਰ ਸਕਦੇ ਉਹ ਜ਼ਰੂਰ ਅ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣ। ਵੈਸੇ ਹਰ ਇੱਕ ਬੰਦਾ ਅੱਜਕੱਲ ਗੂਗਲ ਪੇ ਚਲਾਉਂਦਾ ਹੈ, ਜੇ ਜ਼ਿਆਦਾ ਨਹੀਂ ਸੌ ਪੰਜਾਹ ਆਪਾਂ ਕਰ ਹੀ ਸਕਦੇ ਹੁੰਦੇ ਆ। ਸੋ ਆਪਣੇ ਲਈ ਆਪਣੇ ਲਈ ਸੌ ਪੰਜਾਹ ਕੁਛ ਨਹੀਂ, ਪਰ ਇਹਨਾਂ ਦੀ ਸੌ ਪੰਜਾਹ ਸੌ ਪੰਜਾਹ ਜੁੜ ਕੇ ਅ, ਬਹੁਤ ਜ਼ਿਆਦਾ ਜਿਹੜੀ ਅ, ਮਦਦ ਹੋ ਜਾਣੀ ਹੈ। ਹਜ਼ਾਰ ਪਾ ਸਕਦਾ ਕੋਈ ਹਜ਼ਾਰ ਪਾਓ, ਕੋਈ ਦੋ ਸੌ, ਚਾਰ ਸੌ, ਪੰਜ ਸੌ, ਜਿੰਨੀ ਵੀ ਆਪਣੀ ਸ਼ਰਧਾ ਆਪਾਂ ਪਾ ਸਕਦੇ ਆ ਤੇ ਉਸ ਬੱਚੇ ਦੀ ਜਾਨ ਬਚਾ ਸਕਦੇ ਆ। ਤੇ ਵੈਸੇ ਉਹ ਕੰਮ ਕੀ ਕਰਦਾ ਸੀਗਾ ਜੀ ਉਹ?
ਬੋਰਾਂ ਨਹੀਂ ਕੰਮ ਕਰਦਾ ਸੀ।
ਅੱਛਾ, ਬੋਰਾਂ ਤੇ ਹੀ, ਅ, ਕੰਮ ਕਰਦਾ ਸੀਗਾ।
ਹਾਂ, ਜਾਂ ਮਸ਼ੀਨ ਤੇ ਵੀ ਵਗ ਜਾਂਦਾ ਸੀਜ਼ਨ ਲਾਉਣ ਤੇ ਬੋਰਾਂ ਤੇ ਵੀ ਵਗ ਜਾਂਦਾ ਸੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ।
ਤੇ ਥੋੜਾ ਜਿਹਾ ਮੈਂ ਤੁਹਾਨੂੰ ਦਿਖਾਊਂਗਾ, ਆਪਾਂ ਗਰੀਬੀ ਦਾ ਅੰਦਾਜ਼ਾ ਇੱਥੋਂ ਲਾਵਾਂਗੇ ਕਿ ਜਿਹੜਾ ਇਹ- ਇਹਨਾਂ ਦਾ ਆਪਾਂ ਅ, ਜਿਨ੍ਹਾਂ ਦੇ ਘਰੇ ਆਏ ਹੋਏ ਆ, ਇਹਨਾਂ ਦੇ ਘਰ ਨੂੰ ਮੈਂ ਗਲੀ ਦਿਖਾਉਣਾ ਹਨਾ, ਗਰੀਬੀ ਦਾ ਅੰਦਾਜ਼ਾ ਆਪਾਂ ਇੱਥੋਂ ਲਾ ਸਕਦੇ ਆ। ਆਹ ਦੇਖੋ ਜੀ, ਬਿਲਕੁਲ ਛੋਟੀ ਜਿਹੀ ਗਲੀ ਆਉਂਦੀ ਹੈ ਤੇ ਆਹ ਇੰਨਾ ਕੁ ਘਰ ਆ ਬਸ। ਆ ਬੈਕ ਸਾਈਡ ਤੁਸੀਂ ਦੇਖ ਸਕਦੇ ਹੋ, ਆ ਕਿਸੇ ਦਾ ਅ- ਇੰਨਾ ਘਰ ਹੈ।
ਮਤਲਬ ਕਿ ਮਸਾ ਕੀ ਮੈਂ ਕਹਿੰਦਾ ਵੀਹ ਬਾਈ ਵੀਹ ਦਾ ਜਾਂ ਪੱਚੀ ਬਾਈ ਪੱਚੀ ਦਾ ਪਲਾਟ ਹੋਊਗਾ ਇਹ। ਤਾਂ ਅ, ਇੱਕ ਜੀਵਨ ਹਨਾ ਗੁਜ਼ਰ ਬਸਰ ਕਰ ਰਹੇ ਸੀ, ਚੰਗੀ ਭਲੀ ਚੱਲਦੀ ਜ਼ਿੰਦਗੀ, ਕਿਉਂਕਿ ਦੋਸਤੋ ਅੱਜ ਕੱਲ ਚਲੋ ਬੰਦਾ ਕੰਮ ਧੰਦਾ ਦਿਹਾੜੀ ਦੱਪਾ ਕਰਕੇ ਆਪਣਾ ਜੀਵਨ ਬਸਰ ਤਾਂ ਕਰੇ ਲੈਂਦਾ ਹੈ, ਪਰ ਚੱਲਦੀ ਅ, ਚੰਗੀ ਭਲੀ ਚੱਲਦੀ ਜ਼ਿੰਦਗੀ ਦੇ ਵਿੱਚ ਜਿਹੜਾ ਬੇੜੀ ਦੇ ਵਿੱਚ ਬੱਟੇ ਪੈ ਗਏ। ਸੋ ਸਾਰੇ ਭੈਣ ਭਾਈਆਂ ਨੂੰ ਬੇਨਤੀ ਹੈ, ਰਿਕੁਐਸਟ ਹੈ ਕਿ ਆਪਾਂ ਰਲ ਮਿਲ ਕੇ ਇਸ ਪਰਿਵਾਰ ਦੀ ਹੈਲਪ ਕਰੀਏ ਤਾਂ ਜੋ ਇਹ ਆਪਣੇ ਬੱਚੇ ਨੂੰ ਬਚਾ ਸਕਣ। ਧੰਨਵਾਦ ਜੀ।